ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਮੈਂ ਪਸ਼ੂਆਂ ਦੇ ਉੱਤੇ, ਦਵਾਈਆਂ ਦੇ ਉੱਤੇ, ਡੇਅਰੀ ਫਾਰਮਾਂ ਦੇ ਉੱਤੇ ਵੀਡੀਓ ਬਣਾਉਣਾ, ਅੱਜ ਮੈਂ ਥੋੜੀ ਵੀਡੀਓ ਇੱਕ ਹਟ ਕੇ ਵਾਤਾਵਰਨ ਤੇ ਬਣਾ ਰਿਹਾ ਹਾਂ। ਇੱਕ ਸਿੰਘ ਨੇ, ਵੀਰ ਨੇ ਕਮੈਂਟ ਕਰਿਆ ਸੀ, ਉਹ ਕਹਿੰਦਾ ਵੀ ਬਾਬਾ ਜੀ ਵੀ ਕਮ ਸੇ ਕਮ ਵੀ 10 ਲੱਖ ਜੇ ਆਪਣਾ ਦਰਖਤ ਲੱਗੇ ਤਾਂ ਆਪਣਾ ਪੰਜਾਬ ਬਚ ਸਕਦਾ ਹੈਗਾ। ਹੁਣ ਵੇਖੋ ਵੀ ਆਪਣਾ ਏਸੀ ਘਰ ਘਰ ਹੋ ਗਏ, ਮੋਟਰ ਗੱਡੀਆਂ ਹੋ ਗਈਆਂ, ਪ੍ਰਦੂਸ਼ਣ ਬਹੁਤ ਜ਼ਿਆਦਾ ਹੋ ਗਿਆ। ਅੱਜ 20 ਅਪ੍ਰੈਲ ਨੂੰ 43 ਡਿਗਰੀ ਅੱਜ ਦਾ ਟੈਂਪਰੇਚਰ ਆ ਭਾਈ। ਉਹ ਜਿਹੜੇ ਪੁਰਾਣੇ ਦਰਖਤ ਆਪਣੇ 15-15 ਸਾਲ ਦੇ, 20-20 ਸਾਲ ਦੇ ਲੱਗੇ ਵੇ ਆ, ਉਹ ਸੁੱਕਣ ਜਾ ਰਿਹਾ। ਜਿਵੇਂ ਕਿ ਮੇਰਾ ਘਰ ਇਹ ਮੈਂ 1990 ਦੇ ਵਿੱਚ ਪਾਇਆ ਸੀ ਤੇ ਉਦੋਂ ਬਾਅਦ ਦਰਖਤ ਲਾਏ ਸੀ। ਆਹ ਵੇਖੋ, ਆਹ ਡੇਕ ਮੇਰੀ ਸੁੱਕੀ ਪਈ ਆ, ਉਹ ਮੇਰੀ ਬਾਹਰਲੇ ਪਾਸੇ ਫੇਰ ਸੁੱਕੀ ਪਈ ਆ ਔਰ ਇੱਕ ਡੇਕ ਮੇਰੇ ਕੋਲੇ ਬਚੀ ਆ। ਜਿਵੇਂ ਕਿ ਮੇਰੇ ਕੋਲੇ ਉਧਰਲਾ ਪਿਛਲੇ ਖੇਤ ਦੇ ਵਿੱਚ 3 ਕਨਾਲਾਂ ਨੂੰ ਖਾਲ ਨਾ ਆਉਣ ਕਰਕੇ, ਮੋਟਰ ਨਾ ਆਉਣ ਕਰਕੇ ਤੇ 3 ਕਨਾਲਾਂ ਮੇਰੀਆਂ ਤੇ 3 ਮੇਰੇ ਭਾਈ ਦੀਆਂ, 6 ਕਨਾਲਾਂ ਸਾਡੇ ਕੋਲੇ ਫਾਲਤੂ ਪਈਆਂ। ਉਹਦੇ ਵਿੱਚ ਕਮ ਸੇ ਕਮ ਵੀ ਆਪੇ ਉਗਰੀਆਂ ਕੁਦਰਤੀ ਟਾਹਲੀਆਂ ਕਮ ਸੇ ਕਮ ਵੀ ਉਹਦੇ 'ਚ 50-60 ਖੜੀਆਂ ਔਰ ਪੂਰਾ ਜੰਗਲ ਬਣਿਆ ਪਿਆ। ਮੇਰੇ ਕੋਲੇ ਜਿਵੇਂ ਵੇਚਣ ਵਾਲੇ ਭਾਈ ਆਉਂਦੇ ਆ ਤੇ ਅਸੀਂ ਉਹਨਾਂ ਨੂੰ ਮਨਾ ਕੀਤਾ ਵੀ ਭਾਈ ਇਹ ਦਰਖਤ ਅਸੀਂ ਵੇਚਣੇ ਨਹੀਂ, ਖੜੇ ਰਹਿਣ ਦਿਓ। ਆਪਾਂ ਕੀ ਕਰਨਾ ਹੈ, ਆਪਾਂ ਨੂੰ ਸ਼ੁਰੂਆਤ ਦਰਖਤ ਲਾਉਣ ਦੀ ਆਪਣੇ ਘਰ ਤੋਂ ਹੀ ਕਰਨੀ ਪੈਣੀ ਆ। ਆਪਾਂ ਨੂੰ ਹਰੇਕ ਨੂੰ ਉਪਰਾਲਾ ਕਰਨਾ ਪੈਣਾ ਵੀ ਆਪਾਂ ਪੰਜਾਬ ਨੂੰ ਬਚਾਉਣਾ ਹੈ, ਵਾਤਾਵਰਨ ਨੂੰ ਬਚਾਉਣਾ ਹੈ, ਤਾਂ ਆਪਾਂ ਟੈਂਪਰੇਚਰ ਨੂੰ ਘਟਾਉਣਾ ਤਾਂ ਆਪਾਂ ਭਾਈ ਜ਼ਰੂਰ ਦਰਖਤ ਲਾਉਣ ਦੀ ਸ਼ੁਰੂਆਤ ਕਰੀਏ। ਜਿਵੇਂ ਕਿ ਆਪਣੇ ਕੋਲੇ, ਮੈਂ ਇੱਕ ਜ਼ਿਮੀਂਦਾਰ ਹਾਂ, ਮੈਂ ਵੀ ਇੱਕ ਝੋਨਾ ਲਾਉਣਾ ਹੈ। ਆਪਣੇ ਕੋਲੇ ਮੋਟਰਾਂ ਦੇ ਉੱਤੇ ਆਪਾਂ ਇੱਕ ਇੱਕ ਕਨਾਲ ਕਨਾਲ ਜਗ੍ਹਾ ਉੱਥੇ ਵਿਹਲੀ ਪਈ ਆਪਣੇ ਕੋਲੇ। ਆਪਾਂ ਕੀ ਕਰੀਏ, ਜਿਵੇਂ ਹੁਣ ਸ਼ੁਰੂਆਤ ਕਰਨੀ ਆਗੀ, ਉੱਥੋਂ ਆਪਾਂ ਮੋਟਰਾਂ ਦੇ ਉੱਤੋਂ ਹੀ ਸ਼ੁਰੂ ਕਰੀਏ ਦਰਖਤ ਲਾਉਣਾ। ਇੱਕ ਟਾਹਲੀ ਲੱਗਦੀ ਨੂੰ ਭਾਈ ਇੱਕ ਸਦੀ ਨਿਕਲ ਜਾਂਦੀ ਆ, ਇੱਕ ਉਮਰ ਨਿਕਲ ਜਾਂਦੀ ਆ ਟਾਹਲੀ ਹੁੰਦੀ ਨੂੰ। ਬਜ਼ੁਰਗਾਂ ਵੇਲੇ ਦੀਆਂ ਟਾਹਲੀਆਂ ਲੱਗੀਆਂ, ਫੇਰ ਜਾ ਕੇ ਕਿਤੇ ਟਾਹਲੀਆਂ ਆਉਂਦੀਆਂ। ਜਿਵੇਂ ਕਿ ਮੈਂ ਇੱਕ ਪਲਾਟ 94 ਦੇ ਵਿੱਚ ਲਿਆ ਸੀ, ਉਹਦੇ ਵਿੱਚ ਬਹੁਤ ਭਾਰੀ ਜੱਫੇ 'ਚ ਆਉਂਦੀ ਟਾਹਲੀ ਖੜੀ ਆ ਤੇ ਮੇਰੇ ਕੋਲੇ ਬਹੁਤ ਵੀਰ ਆਏ ਤੇ ਮੈਂ ਉਹਨੂੰ ਵੇਚਦਾ ਨਹੀਂਗਾ, ਉਵੇਂ ਜਿਵੇਂ ਖੜੀ ਆ ਉਹ ਟਾਹਲੀ, ਉਹ ਖਬਰ ਕਦੋਂ ਦੀ ਲੱਗੀ ਵੀ ਆ। ਆਪਾਂ ਜੇ ਮੌਸਮ ਟੈਂਪਰੇਚਰ ਕੰਟਰੋਲ ਕਰਦੇ ਆ ਤਾਂ ਦਰਖਤ ਹੀ ਕਰਦੇ ਆਗੇ। ਇਹਨਾਂ ਨੂੰ ਆਪਾਂ ਲਾਉਣ ਦੀ ਸ਼ੁਰੂਆਤ ਆਪਾਂ ਹਰੇਕ ਬੰਦੇ ਨੂੰ ਕਰਨੀ ਚਾਹੀਦੀ ਹੈਗੀ। ਜਿਸ ਵੀਰ ਭਰਾ ਕੋਲੇ ਪਲਾਟ ਹੈਗਾ, ਜਾਂ ਜਗ੍ਹਾ ਹੈਗੀ ਆ ਜਾਂ ਵਿਹਲੀ ਜਗ੍ਹਾ ਹੈ, ਹੁਣ ਸਾਉਣ ਭਾਦੋਂ ਦਾ ਮਹੀਨਾ ਆਊਗਾ, 2 ਮਹੀਨੇ ਲੰਘ ਕੇ, ਉਦੋਂ ਆਪਾਂ ਸ਼ੁਰੂਆਤ ਜ਼ਰੂਰ ਕਰੀਏ, ਪੰਜ ਪੰਜ ਚਾਰ ਚਾਰ ਦਰਖਤ ਆਪਾਂ ਜ਼ਰੂਰ ਲਾਈਏ। ਅਗਰ ਜੇ ਕਿਸੇ ਨੂੰ ਆਪਾਂ ਇੱਕ ਰੋਟੀ ਖਵਾਉਂਦੇ ਆ ਜਾਂ ਕੋਈ ਪੁੰਨ ਦਾ ਕੰਮ ਕਰਦੇ ਆ, ਆਪਾਂ ਦਰਖਤ ਵੰਡ ਦਈਏ। ਜਿਵੇਂ ਕਿ ਆਪਾਂ ਕੋਈ ਜਨਮ ਦਿਨ ਆ ਜਾਂ ਕੋਈ ਆਪਾਂ ਮਨ ਦੇ ਵਿੱਚ ਆਇਆ ਵੀ ਆਪਾਂ ਕਿਤੇ ਸੇਵਾ ਕਰਨੀ ਆ, ਆਪਾਂ ਕੀ ਕਰੋ, ਨਰਸਰੀ ਦੇ ਵਿੱਚੋਂ 10 ਬੂਟੇ ਲਿਆਓ ਤੇ ਆਪਣੇ ਜਾਣ ਪਛਾਣ ਵਾਲੇ ਸੱਜਣ ਮਿੱਤਰਾਂ ਨੂੰ ਦੇ ਆਓ ਉਹ ਆਪਾਂ ਬੂਟੇ। ਜਿਵੇਂ ਕਿ ਮੈਂ ਪਿਛਲੇ ਵਾਰੀ ਵੀਡੀਓ ਬਣਾਈ ਤੇ ਮੈਂ ਬੂਟੇ ਲਿਆਇਆ, ਮੇਰੀਆਂ ਪਸ਼ੂਆਂ ਵਾਲੀਆਂ ਵੀਡੀਓ ਤਾਂ ਲੱਖਾਂ ਤੇ ਚੱਲ ਗਈਆਂ, 3.5-3, 4-4 ਲੱਖ ਤੇ ਵਗ ਗਈ, ਉਹ 5 ਤੋਂ ਨਹੀਂ ਟੱਪੀ। ਨਾਲੇ ਮੈਂ ਬੂਟੇ ਲੈ ਕੇ ਆਇਆ, ਕਿਸੇ ਨੇ ਵੇਖੀ ਨਹੀਂ, ਕਿਸੇ ਨੇ ਉਹਨੂੰ ਲਾਈਕ ਹੀ ਨਹੀਂ ਕੀਤਾ। ਇਹ ਪਿਛਲੇ ਸਾਲ ਦੀ ਮੇਰੀ ਵੀਡੀਓ ਵੇਖ ਸਕਦੇ ਹੋ, ਮੇਰੇ ਹੱਥ ਦੇ ਵਿੱਚ ਦਰਖਤ ਫੜੇ ਹੋਏ ਆ। ਮੈਂ ਬੂਟੇ ਵੀ ਲੈ ਕੇ ਆਇਆ ਉੱਥੋਂ ਆਪ ਖਰੀਦ ਕੇ, ਬੂਟੇ ਵੰਡੇ ਵੀ, ਕਿਸੇ ਵੀਰ ਭਰਾ ਨੇ ਬਿਲਕੁਲ ਨਹੀਂ ਲਾਏ ਉਹ। ਇਸ ਪਾਸੇ ਦਾ ਸਾਡਾ ਧਿਆਨ ਹੀ ਨਹੀਂਗਾ ਵਾਤਾਵਰਨ ਦੇ ਬਾਰੇ। ਇਹ ਮੇਰੇ ਵੀਰ, ਹੁਣ ਸਾਉਣ ਭਾਦੋਂ ਦੇ ਵਿੱਚ ਜ਼ਰੂਰ ਆਪਾਂ ਦਰਖਤ ਲਾਈਏ, ਸ਼ੁਰੂਆਤ ਕਰੀਏ। ਜਿਸ ਜਿਸ ਵੀਰ ਭਰਾ ਕੋਲੇ ਖੇਤੀ ਦਾ ਕੰਮ ਕਰਦਾ, ਜ਼ਰੂਰ ਲਾਈਏ। ਹੋ ਸਕਦਾ ਵੀ ਆਪਣੀਆਂ ਵੱਟਾਂ ਤੇ ਤਾਂ ਨਹੀਂ ਲੱਗਦੇ, ਕਿਉਂ ਆਪਣੀ ਕਬੈਨ ਨਹੀਂ ਟੱਪਦੀ ਜਾਂ ਤਾਰਾਂ ਬਹੁਤ ਜ਼ਿਆਦਾ ਮੋਟਰਾਂ ਦੀਆਂ ਹੋ ਗਈਆਂ। ਮੋਟਰ ਦੇ ਉੱਤੇ ਇੱਕ ਕਨਾਲ ਜਗ੍ਹਾ ਦੇ ਉੱਤੇ ਤਾਂ ਆਪਾਂ ਜ਼ਰੂਰ ਲਾ ਸਕਦੇ ਹਾਂ। ਦੋ ਦਰਖਤ ਲਾਓ, ਤਿੰਨ ਲਾਓ, ਨਿੰਮ ਲਾਓ, ਨਿੰਮ ਲਾ ਸਕਦੇ ਹਾਂ ਆਪਾਂ। ਇਸ ਤਰ੍ਹਾਂ ਦੇ ਕਈ ਪੰਜ ਚਾਰ ਦਰਖਤ ਆਪਾਂ ਜਿਹੜੇ ਲਾਈਏ, ਜਿਹੜੀ ਲੱਕੜ ਵਿਕਦੀ ਵੀ ਆ। ਲੱਕੜ ਅੱਜ ਭਾਈ 1200 ਰੁਪਏ, 700 ਰੁਪਏ ਤੋਂ ਲੈ ਕੇ 1200 ਰੁਪਏ ਦੇ ਉੱਤੇ ਲੱਕੜ ਚਲੀ ਗਈ ਹੈਗੀ ਕੁਆਟਲ ਬਾਲਣ ਵਾਲੀ, ਜਿਹੜੀਆਂ ਆਪਾਂ ਬਾਲਦੇ ਹਾਂ। ਜਿਵੇਂ ਕਿ ਇੱਕ ਵੀਰ ਦਾ ਕੱਲ੍ਹ ਪਟਿਆਲੇ ਤੋਂ ਕਮੈਂਟ ਆਇਆ, ਉਹ ਕਹਿੰਦਾ ਮੇਰੇ ਚੱਕੀ ਲੱਗੀ ਆ ਤੇ ਮੈਂ ਰੋਟੀ ਹਜੇ ਚੁੱਲ੍ਹੇ ਦੀ ਖਾਨਾ। ਕਹਿੰਦਾ ਮੈਂ 35 ਕੁਆਂਟਲ ਲੱਕੜਾਂ ਚਰਾ ਕੇ ਇੱਕ ਕਮਰਾ ਮੈਂ ਭਰਤਾ ਤੇ ਮੈਂ ਲੱਕੜਾਂ ਤੇ ਹੀ ਸਾਡਾ ਪਰਿਵਾਰ ਬਣਾਉਂਦਾ ਤੇ ਲੱਕੜਾਂ ਤੇ ਹੀ ਅਸੀਂ ਰੋਟੀ ਖਾਂਦੇ ਹਾਂ। ਗੈਸ ਦੇ ਉੱਤੇ ਕਹਿੰਦਾ ਕੱਲਾ ਜਾਂ ਅਸੀਂ ਦੁੱਧ ਹੀ ਤੱਤਾ ਕਰਦੇ ਹਾਂ। ਭਾਈ ਹੁਣ ਕੀ ਹੈਗਾ, ਸਾਡੇ ਕੋਲੇ ਗੈਸ ਆ ਗਈ ਆ ਤੇ ਗੈਸ ਦੇ ਉੱਤੇ ਆਪਾਂ ਲਾਈਟਰ ਜਗਾਇਆ ਤੇ ਰੋਟੀ ਬਣਾਈ, ਖਾ ਕੇ ਪਾਸੇ ਹੋ ਗਏ। ਆਪਾਂ ਦਰਖਤ ਹੋਊਗਾ ਤਾਂ ਆਪਾਂ ਜ਼ਰੂਰ ਕਰਾਂਗੇ। ਜਿਵੇਂ ਕਿ ਮੈਂ ਦਰਖਤ ਲਾਉਣਾ ਹੈ, ਜਿਹੜਾ ਕੋਈ ਦਰਖਤ ਡਿੱਗ ਪਿਆ, ਹੋਰ ਹੋ ਗਿਆ, ਮੈਂ ਵਿਖਾ ਦਿੰਦਾ ਬਾਹਰ, ਤੇ ਮੈਂ ਮੇਰੇ ਪਸ਼ੂਆਂ ਦਾ ਦਾਣਾ ਬਣਨ ਨੂੰ ਮੇਰੇ ਕੋਲੇ ਫ੍ਰੀ ਦੀਆਂ ਲੱਕੜਾਂ ਹੈਗੀਆਂ। ਅਗਰ ਮੇਰੇ ਦਰਖਤ ਲੱਗੇ ਆ ਤਾਂ ਤਾਂ ਹੀ ਮੇਰੇ ਕੋਲੇ ਲੱਕੜਾਂ ਹੈ ਨਾ। ਮੈਨੂੰ ਲੱਕੜ ਕਦੇ ਮੁੱਲ ਲਿਆਉਣ ਦੀ ਲੋੜ ਨਹੀਂ ਪਈ। ਆ ਮੈਂ ਤੁਹਾਨੂੰ ਲੱਕੜਾਂ ਡਿੱਗੀਆਂ ਦਰਖਤ ਵਿਖਾ ਦਿੰਦਾ, ਆਓ ਵੀ। ਜਿਵੇਂ ਆਪਾਂ ਹੁਣ ਇਹਦੀ ਸ਼ੁਰੂਆਤ ਕਰਨੀ ਆ ਤੇ ਸ਼ੁਰੂਆਤ ਇਹ ਆਪਣੇ ਤੋਂ ਹੀ ਹੋਣੀ ਆ, ਨਾ ਇਹ ਕਿਸੇ ਸਰਕਾਰ ਤੋਂ ਹੋਣੀ ਆ, ਨਾ ਸਰਕਾਰ ਨੇ ਦਰਖਤ ਲਾਉਣੇ ਆ। ਸਰਕਾਰ ਤਾਂ ਸੜਕ ਦੇ ਉੱਤੇ ਦਰਖਤ ਲਾ ਦਿੰਦੀ ਆ ਤੇ ਉਹ ਬਿਲਕੁਲ ਚੱਲਦੇ ਨਹੀਂ, ਨਾ ਕੋਈ ਉਹਨੂੰ ਪਾਣੀ ਪਾਉਂਦਾ। ਇਹ ਆਪਾਂ ਉਪਰਾਲਾ ਕਰੀਏ ਤਾਂ ਆਪਾਂ ਜ਼ਰੂਰ ਇੱਕ ਇੱਕ ਬੰਦਾ ਇੱਕ ਇੱਕ ਦੋ ਦੋ ਦਰਖਤ ਜ਼ਰੂਰ ਐਤਕੀ ਸਾਉਣ ਭਾਦੋਂ ਦੇ ਵਿੱਚ ਲਾਓ ਤੇ ਵਾਤਾਵਰਨ ਨੂੰ ਬਚਾਓ। ਤੇ ਵਾਤਾਵਰਨ ਨੂੰ ਬਚਾਉਣ ਵਾਲੇ ਵੀਰਾਂ ਦਾ ਜਿਹੜਾ ਵੀ ਕਮੈਂਟ ਕਰਕੇ ਦੱਸੂਗਾ ਵੀ ਮੈਂ 5 ਦਰਖਤ ਲਾਏ ਬਾਬਾ ਜੀ, ਮੈਂ 4 ਲਾਏ, ਮੈਂ ਉਹਦਾ ਕੋਟੀ ਕੋਟੀ ਧੰਨਵਾਦ ਕਰੂੰਗਾ, ਮੈਂ ਉਹਦਾ ਸ਼ੁਕਰਾਨਾ ਕਰੂੰਗਾ ਵੀ ਵੀਰ ਤੂੰ ਵਾਤਾਵਰਨ ਨੂੰ ਬਚਾਉਣ ਤੇ ਤੇਰਾ ਬਹੁਤ ਯੋਗਦਾਨ ਆ, ਵੀ ਤੂੰ ਬਹੁਤ ਵੱਡਾ ਆਕਸੀਜਨ ਨੂੰ ਬਚਾ ਰਿਹਾ। ਜਿਵੇਂ ਕਿ ਕਰੋਨਾ ਆਇਆ, ਸਾਡੇ ਕੋਲੇ ਦਰਖਤ ਹੁੰਦੇ ਤਾਂ ਸਾਡੇ ਕੋਲੇ ਆਕਸੀਜਨ ਵਾਤਾਵਰਨ 'ਚ ਹੁੰਦੀ, ਕਿੰਨੀ ਸਿਲੰਡਰ ਲੱਗੇ। ਤੇ ਜੇ ਆਪਾਂ ਦਰਖਤ ਲਾਈਏ, ਆਕਸੀਜਨ ਨੂੰ ਬਚਾਈਏ, ਵਾਤਾਵਰਨ ਨੂੰ 43 ਡਿਗਰੀ ਤੋਂ ਆ 20 ਡਿਗਰੀ ਤੇ ਲਿਆਉਣ ਨੂੰ ਬਚਾਈਏ ਆਪਾਂ। ਆਪਣੇ ਨਾਲੋਂ ਦੁਬਈ ਦਾ ਟੈਂਪਰੇਚਰ ਉਹਨਾਂ ਨੇ ਕੰਟਰੋਲ ਕਰਿਆ। ਉਹਨਾਂ ਦਾ ਟੈਂਪਰੇਚਰ ਜਿਵੇਂ 40 42 ਤੇ ਵਗ ਗਿਆ ਸੀ, ਉਹਨਾਂ ਨੇ ਕੰਟਰੋਲ ਕਰਕੇ ਅੱਜ 27 28 ਤੇ ਟੈਂਪਰੇਚਰ ਨੂੰ ਕੰਟਰੋਲ ਕਰ ਲਿਆ ਦਰਖਤ ਲਾ ਕੇ। ਜਿਹੜਾ ਆਪਣਾ ਟੈਂਪਰੇਚਰ ਸੀ, ਆਪਣਾ ਟੈਂਪਰੇਚਰ 20 22 ਹੁੰਦਾ ਸੀ ਤੇ ਆਪਾਂ ਕਿੰਨਾ ਹੈ 40 ਤਾਂ ਆਪਣਾ ਹੁਣ ਜਾ ਰਿਹਾ ਤੇ ਇਹ 50 ਤੇ ਜਾ ਵੜਦਾ ਹੈ, 50 ਤੋਂ ਅੱਪ ਹੋ ਕੇ ਮੁੜਦਾ ਹੈਗਾ। ਅਗਰ ਆਪਾਂ ਦਰਖਤ ਲਾਉਣ ਦੀ ਸ਼ੁਰੂਆਤ ਕਰੀਏ, ਦਰਖਤ ਲਾਈਏ, ਤਾਂ ਆਪਾਂ ਵੀ ਕੰਟਰੋਲ ਕਰਕੇ ਆਪਾਂ ਵਾਤਾਵਰਨ ਨੂੰ ਬਚਾ ਸਕਦੇ ਹਾਂ, ਟੈਂਪਰੇਚਰ ਨੂੰ ਘਟਾ ਸਕਦੇ ਹਾਂ। ਆਪਾਂ ਨੂੰ ਥੋੜ੍ਹੀ ਹਿੰਮਤ ਕਰਨੀ ਪਊ। ਜਿਵੇਂ ਆਪਣੀਆਂ ਇੰਨੀਆਂ ਸੜਕਾਂ ਨਿਕਲ ਗਈਆਂ, ਦਰਖਤ ਆਪਣੇ ਕੱਟੇ ਗਏ, ਕਿਉਂ ਗੌਰਮੈਂਟ ਨੇ ਤਾਂ ਲਾਉਣੇ ਨਹੀਂ। ਹੁਣ ਆਪਾਂ ਇਸ ਦਰਖਤਾਂ ਵੱਲ ਲਹਿਰ ਚਲਾਈਏ, ਮੁਹਿੰਮ ਚਲਾਈਏ, ਤਾਂ ਆਪਾਂ ਵਾਤਾਵਰਨ ਨੂੰ ਖੁਦ ਆਪ ਬਚਾ ਸਕਦੇ ਹਾਂ, ਆਪ ਹੀ ਆਪਾਂ ਜ਼ਿੰਮੇਵਾਰ ਹਾਂ।